ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਪੁੱਤਰ ਕਲਤਰ ਨ ਸੰਗ ਧਨਾ, ਹਰਿ ਅਬਿਨਾਸੀ ਓ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਇਕਸ ਹਰ ਕੇ ਨਾਮ ਬਿਨ, ਅੱਗੇ ਲਈਐ ਖੋਹਿ। ਦਇਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨ ਕੋਇ। ਪ੍ਰੀਤਮ ਚਰਣੀ ਜੋ ਲੱਗੇ, ਤਿਨ ਕੀ ਨਿਰਮਲ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਇ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪਰਾਪਤ ਹੋਇ। ਵੈਸਾਖ ਸੁਹਾਵਾ ਤਾਂ ਲੱਗੈ, ਜਾਂ ਸੰਤ ਭੇਟੈ ਹਰ ਸੋਇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸਾਖ ਧੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ, ਹਰ ਸਾਜਨ ਪੁਰਖ ਵਿਸਾਰ ਕੈ, ਲੱਗੀ ਮਾਇਆ ਧੋਹ। ਚਵਰ ਛਤਰ ਤਖਤ ਦੇ ਮਾਲਕ ਹਾਜ਼ਰ ਨਾਜ਼ਰ ਪ੍ਰਤੱਖ ਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਗੁਰੂ ਰੂਪ ਗੁਰੂ ਪਿਆਰੀ ਸਤ ਸੰਗਤ ਜੀ, ਬੜੇ ਹੀ ਵੱਡੇ ਭਾਗ ਹਨ, ਸਤ ਸੰਗਤ ਦੀਆਂ ਘੜੀਆਂ ਨਸੀਬ ਹੋਈਆਂ। ਸਤਿਗੁਰਾਂ ਜੀ ਨੇ ਰਹਿਮਤ ਕੀਤੀ, ਬਾਣੀ ਪੜ੍ਹਨ ਸੁਣਨ ਦਾ ਜੋ ਸੁਭਾਗ ਹੈ ਉਹ ਪ੍ਰਾਪਤ ਹੋਇਆ ਹੈ। ਗੁਰਮੁਖੋ, ਅੱਜ ਵਿਸਾਖ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਜਿਵੇਂ ਆਪ ਸਰਬੱਤ ਸੰਗਤਾਂ ਹਰ ਸੰਗਰਾਂਦ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਹੁਕਮਨਾਮਾ ਸਾਹਿਬ, ਜੋ ਕਿ ਹਰ ਮਹੀਨੇ ਦੇ ਪ੍ਰਥਾਏ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਸੁਣਨਾ ਕੀਤਾ ਹੈ। ਸੱਚੇ ਪਾਤਸ਼ਾਹ ਜੀ ਰਹਿਮਤ ਕਰਨ ਆਉਣ ਵਾਲਾ ਸਮਾਂ ਸਰਬੱਤ ਸੰਗਤਾਂ ਦੇ ਲਈ ਸੁਭਾਗਾ ਭਰਿਆ ਬਣ ਜਾਵੇ। ਦੁੱਖਾਂ, ਕਲੇਸ਼ਾਂ, ਦਲਿੱਦਰਾਂ ਤੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰੀ ਸੰਗਤ ਨੂੰ ਆਪ ਬਚਾ ਕੇ ਰੱਖਣ। ਜੋ ਸਤਿਗੁਰਾਂ ਜੀ ਦਾ ਫੁਰਮਾਨ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ, ਐਸੀਆਂ ਬਖਸ਼ਿਸ਼ਾਂ ਸੱਚੇ ਪਾਤਸ਼ਾਹ ਜੀ ਕਰਨ। ਜਿੱਥੇ ਆਪਾਂ ਸਤਿਗੁਰਾਂ ਜੀ ਦੇ ਬਖਸ਼ਿਸ਼ ਕੀਤੇ ਹੋਏ ਉਪਦੇਸ਼ ਦੇ ਨਾਲ ਜੁੜਦੇ ਹਾਂ, ਉੱਥੇ ਗੁਰਮੁਖੋ ਅੱਜ ਵਿਸਾਖੀ ਦਾ ਦਿਹਾੜਾ ਹੈ, ਅੱਜ ਖਾਲਸਾ ਸਾਜਨਾ ਦਿਵਸ ਹੈ। ਅੱਜ ਦੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅਜੀਬ ਕੌਤਕ, ਅਚਰਜ ਕੌਤਕ ਰਚਨਾ ਕੀਤਾ ਹੈ, ਵਰਤਾਇਆ ਹੈ, ਜਿਸ ਦੀ ਮਿਸਾਲ ਦੁਨੀਆ ਦੇ ਉੱਤੇ, ਖੰਡਾਂ ਬ੍ਰਹਮੰਡਾਂ ਦੇ ਉੱਤੇ ਹੋਰ ਕਿਤੇ ਵੀ ਨਹੀਂ ਮਿਲਦੀ।
ਸਤ ਸੰਗਤ ਜੀ, ਜਿੱਥੇ ਆਪਾਂ ਸਤਿਗੁਰਾਂ ਜੀ ਦੇ ਉਪਦੇਸ਼ ਦੇ ਨਾਲ ਜੁੜਨਾ ਹੈ, ਉੱਥੇ ਆਪਾਂ ਅੱਜ ਦੇ ਇਤਿਹਾਸ ਦੇ ਨਾਲ ਵੀ ਜੁੜਨਾ ਕਰਾਂਗੇ। ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਸੰਗਤ ਅਸੀਸ ਬਖਸ਼ੋ। ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਕੀਤੇ ਹੋਏ ਅੱਜ ਦੇ ਮਹੀਨੇ ਦੇ ਪਰਥਾਏ ਜੋ ਉਪਦੇਸ਼ ਹੈ, ਉਸ ਦੇ ਨਾਲ ਅੱਖਰੀ ਅਰਥਾਂ ਦੇ ਨਾਲ ਸਾਂਝ ਪਾਉਣ ਦਾ ਯਤਨ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵੈਸਾਖ ਧੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ। ਵੈਸਾਖ ਤੋਂ ਭਾਵ ਹੈ ਵੈਸਾਖ ਦੇ ਮਹੀਨੇ ਦੇ ਪਰਥਾਏ ਸਤਿਗੁਰੂ ਜੀ ਰਹਿਮਤ ਕਰਦੇ ਹਨ। ਧੀਰਨ ਕਹਿੰਦੇ ਨੇ ਧੀਰਜ ਨੂੰ, ਵਾਢੀਆਂ ਤੋਂ ਭਾਵ ਹੈ ਜੋ ਵਾਂਝੀਆਂ ਹਨ, ਜੋ ਵਿਛੜੀਆਂ ਹੋਈਆਂ ਹਨ। ਵੈਸਾਖ ਧੀਰਨ ਕਿਉ ਵਾਢੀਆਂ, ਜਿਨਾ ਪ੍ਰੇਮ ਵਿਛੋਹ। ਵਿਛੋਹ ਤੋਂ ਭਾਵ ਹੈ ਅਣਹੋਂਦ। ਵੈਸਾਖ ਦਾ ਜੋ ਮਹੀਨਾ ਹੈ ਨਾ, ਇਸ ਮਹੀਨੇ ਦੇ ਪਰਥਾਏ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਜੀਵ ਇਸਤਰੀ ਜਿਹੜੀ ਆਪਣੇ ਖਸਮ ਪਤੀ ਤੋਂ ਵਿਛੜੀ ਹੋਈ ਹੈ, ਜਿਹਦੇ ਕੋਲ ਪ੍ਰਭੂ ਪਰਮਾਤਮਾ ਦਾ ਪ੍ਰੇਮ ਨਹੀਂ, ਅਣਹੋਂਦ ਹੈ, ਪ੍ਰੇਮ ਦੀ ਹੋਂਦ ਨਹੀਂ ਜਿਹਦੇ ਕੋਲ, ਉਹਨੂੰ ਹਿਰਦੇ ਦਾ ਧੀਰਜ, ਹਿਰਦੇ ਦਾ ਟਿਕਾ ਕਦੀ ਵੀ ਪ੍ਰਾਪਤ ਨਹੀਂ ਹੁੰਦਾ। ਹਰ ਸਾਜਣ ਪੁਰਖ ਵਿਸਾਰ ਕੈ, ਲੱਗੀ ਮਾਇਆ ਤੋਹ। ਹਰ ਸਾਜਨ, ਹਰੀ ਅਕਾਲ ਪੁਰਖ ਪਰਮਾਤਮਾ, ਸਾਜਨ ਜੋ ਸੱਚਾ ਸੱਜਣ ਹੈ, ਪੁਰਖ ਜੋ ਪੋ ਨਾਮੀ ਨਰਕ ਤੋਂ ਰੱਖਣ ਵਾਲਾ ਅਕਾਲ ਪੁਰਖ ਪਰਮਾਤਮਾ ਹੈ, ਵਿਸਾਰ ਕੈ, ਉਹਨੂੰ ਵਿਸਾਰ ਦਿੱਤਾ। ਤੇ ਹਿਰਦੇ ਦਾ ਟਿਕਾ ਕਿਸ ਤਰ੍ਹਾਂ ਮਿਲੇਗਾ? ਪਰਮਾਤਮਾ ਨੂੰ ਤਾਂ ਭੁੱਲੀ ਬੈਠੇ ਹਾਂ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਅਕਾਲ ਪੁਰਖ ਪਰਮਾਤਮਾ ਨੂੰ ਭੁੱਲਣ ਤੇ ਸਤ ਸੰਗਤ ਜੀ ਰੋਗ ਨੇ। ਸੱਚੇ ਪਾਤਸ਼ਾਹ ਜੀ ਨੂੰ ਵਿਸਾਰ ਦੇਣ ਤੇ ਸਤ ਸੰਗਤ ਜੀ ਫਿਰ ਰੋਗ ਨੇ। ਸਤਿਗੁਰ ਜੀ ਕਿਰਪਾ ਕਰਦੇ ਹਨ, ਲੱਗੀ ਮਾਇਆ ਧੋਹ, ਤੇ ਹੇ ਜੀਵ ਇਸਤਰੀ, ਮਾਇਆ ਦੀ ਧੋਹ, ਮਾਇਆ ਦੀ ਖਿੱਚ ਨੇ ਤੈਨੂੰ ਪਰਮਾਤਮਾ ਭੁਲਾ ਦਿੱਤਾ ਹੈ। ਪੁੱਤਰ ਕਲੱਤਰ ਨਾ ਸੰਗ ਧਨਾ, ਹਰਿ ਅਵਿਨਾਸੀ ਓਹ। ਕਲੱਤਰ ਇਸਤਰੀ ਪੁੱਤਰ ਆਦਿਕ ਪਲਚ, ਸੱਚੇ ਪਾਤਸ਼ਾਹ ਜੀ ਕਹਿੰਦੇ ਇਹਨਾਂ ਵਿੱਚ ਫਸ ਕੇ ਨਾ ਪੁੱਤਰ ਨਾ ਇਸਤਰੀ ਨਾ ਧਨ, ਕੋਈ ਵੀ ਇਹ ਮਨੁੱਖ ਹੈ ਜੀਵ ਤੇਰਾ ਸਾਥ ਦੇਣ ਵਾਲਾ ਨਹੀਂ। ਪੁੱਤਰ ਕਲੱਤਰ ਨਾ ਸੰਗ ਧਨਾ, ਅਖੀਰ ਜੋ ਤੇਰਾ ਸਾਥ ਹੈ ਨਾ, ਹਰ ਅਵਿਨਾਸੀ ਉਹ, ਉਹ ਪਰਮਾਤਮਾ ਹੀ ਤੇਰਾ ਅਸਲੀ ਸੱਜਣ ਹੈ, ਤੇਰਾ ਅਸਲੀ ਸਾਥੀ ਹੈ। ਪਲਚ ਪਲਚ ਸਗਲੀ ਮੋਈ, ਝੂਠੈ ਧੰਦੈ ਮੋਹ। ਝੂਠਿਆਂ ਧੰਦਿਆਂ ਦੇ ਮੋਹ ਦੇ ਵਿੱਚ ਫਸ ਕੇ ਸਗਲੀ ਮੋਈ, ਆਤਮਿਕ ਮੌਤੇ ਇਹ ਸਾਰੇ ਜੀਵ ਮਰ ਰਹੇ ਹਨ। ਝੂਠਿਆਂ ਧੰਦਿਆਂ ਦੇ ਵਿੱਚ ਫਸ ਕੇ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿੱਚ ਫਸ ਕੇ ਪਲਚ ਪਲਚ ਸਗਲੀ ਮੋਈ, ਅਥਵਾ ਨਾਮ ਤੋਂ ਬਿਨਾਂ ਆ ਕੇ ਜੋ ਨਾਮ ਤੋਂ ਸਖਣੇ ਹੀ ਇਥੋਂ ਜੀਵ ਚਲੇ ਜਾਂਦੇ ਹਨ। ਇਕ ਹਰ ਕੇ ਨਾਮ ਬਿਨ ਅੱਗੇ ਲਹੀਐ ਖੋਹੇ। ਤੇ ਜਿਸ ਚੀਜ਼ ਦਾ ਮਾਣ ਹੁੰਦਾ ਹੈ, ਜਾਤ ਪਾਤ ਮਾਇਆ ਆਦਿਕ ਦਾ, ਅਹੁਦਿਆਂ ਦਾ, ਉੱਚਿਆਂ ਅਹੁਦਿਆਂ ਦਾ, ਸਤਿਗੁਰੂ ਜੀ ਕਹਿੰਦੇ ਭਾਈ ਨਾਮ ਤੋਂ ਬਿਨਾਂ, ਨਾਮ ਤੋਂ ਬਿਨਾਂ ਇਹ ਸਭ ਕੁਝ ਅੱਗੇ ਤੇਰੇ ਕੋ ਖੋਹ ਲਿਆ ਜਾਵੇਗਾ। ਦਇਓ ਵਿਸਾਰ ਵਿਗੁਚਣਾ, ਪ੍ਰਭ ਬਿਨ ਅਵਰ ਨਾ ਕੋਏ। ਦਇਓ ਜੋ ਅਕਾਲ ਪੁਰਖ ਪਰਮਾਤਮਾ ਪ੍ਰੇਰਕ ਦਿਆਲੂ ਹੈ, ਉਸ ਨੂੰ ਵਿਸਾਰ ਕਰਕੇ, ਭੁੱਲ ਕਰਕੇ, ਦਇਓ ਵਿਸਾਰ ਵਿਗੁਚਣਾ, ਖੱਜਲ ਖੁਆਰੀ ਹੈ, ਹੋਰ ਕੁਝ ਨਹੀਂ। ਪਰਮਾਤਮਾ ਨੂੰ ਭੁੱਲਣ ਤੇ ਸਤਸੰਗਤ ਜੀ ਖੱਜਲ ਖੁਆਰੀ ਤੋਂ ਬਿਨਾਂ ਹੋਰ ਕੁਝ ਨਹੀਂ ਮਿਲਦਾ। ਪ੍ਰਭ ਬਿਨ ਅਵਰ ਨਾ ਕੋਏ, ਪ੍ਰਭੂ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਨਹੀਂ ਸਤਸੰਗਤ ਜੀ, ਜੋ ਸਾਡਾ ਸੱਚਾ ਸੱਜਣ ਹੈ, ਸਾਡੀ ਜਿੰਦ ਦਾ ਸਾਥੀ ਹੈ ਤੇ ਲੋਕ ਪਰਲੋਕ ਦੇ ਵਿੱਚ ਰੱਖਿਅਕ ਹੈ। ਪ੍ਰੀਤਮ ਚਰਨੀ ਜੋ ਲੱਗੇ ਤਿਨ ਕੀ ਨਿਰਮਲ ਸੋਏ। ਤੇ ਜਿਹੜਾ ਭਾਈ ਪ੍ਰੀਤਮ ਪ੍ਰਭੂ ਪਰਮਾਤਮਾ ਦੇ ਚਰਨਾਂ ਦੇ ਨਾਲ ਲੱਗ ਗਿਆ, ਉਹਦੀ ਸੋਭਾ ਨਿਰਮਲ ਹੁੰਦੀ ਹੈ, ਮੈਲ ਤੋਂ ਰਹਿਤ ਹੁੰਦੀ ਹੈ, ਅਥਵਾ ਸਦਾ ਲਈ ਉਹਦੀ ਸੋਭਾ ਹੁੰਦੀ ਹੈ, ਉਹਨਾਂ ਦੀ ਸੋਭਾ ਜੁਗ ਜੁਗ ਹੋਈ। ਸਤਸੰਗਤ ਜੀ, ਜਿਵੇਂ ਅੱਜ ਦੇ ਦਿਨ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੁਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਪ੍ਰੀਤਮ ਦੇ ਚਰਨਾਂ ਦੇ ਨਾਲ ਲੱਗੇ, ਉਹਨਾਂ ਦੀ ਸੋਭਾ ਜੁਗਾਂ ਜੁਗਾਂ ਤੱਕ ਹੁੰਦੀ ਰਹੇਗੀ। ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲਹੁ ਪ੍ਰਾਪਤ ਹੋਏ।
ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਰਲਾ ਲੈਣ ਦੀ ਜਾਚ ਸਿਖਾਉਂਦੇ ਹਨ ਕਿ ਹੇ ਜੀਵ, ਅਕਾਲ ਪੁਰਖ ਪਰਮਾਤਮਾ ਦੇ ਚਰਨਾਂ 'ਚ ਤਰਲਾ ਲੈ ਕਿ ਹੇ ਵਾਹਿਗੁਰੂ, ਮੇਰੀ ਬੇਨਤੀ ਪ੍ਰਵਾਨ ਕਰ, ਮੈਨੂੰ ਪ੍ਰਾਪਤ ਹੋ ਕਿ ਐਸਾ ਮਿਲਾਪ ਹੋ ਜਾਵੇ, ਦੁਬਾਰਾ ਫਿਰ ਵਿਛੋੜਾ ਨਾ ਪਵੇ। ਇੱਕ ਅਵਸਥਾ ਜੋ ਹੈ ਹਰ ਹਰ ਜਨ ਦੋਈ, ਏਕ ਹੈ ਬਿਬ ਵਿਚਾਰ ਕਛ ਨਾਹੇ। ਇਸ ਤਰ੍ਹਾਂ ਦੀ ਅਵਸਥਾ ਬਣ ਜਾਵੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਹੇ। ਏਕ ਜੋਤ ਦੋਏ ਮੂਰਤੀ ਧੰਨ ਪਿਰ ਕਹੀਐ ਸੋਏ। ਐਸੀ ਅਵਸਥਾ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲਹੁ ਪ੍ਰਾਪਤ ਹੋਏ। ਵੈਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੇ ਹਰ ਸੋਏ। ਵੈਸਾਖ ਸੁਹਾਵਾ ਤਾਂ ਹੈ, ਸੋਭਨੀਕ ਤਾਂ ਹੈ, ਜੇ ਭਾਈ ਸੰਤ ਭੇਟੇ ਹਰ ਸੋਏ। ਇੱਕ ਤਾਂ ਜੋ ਹਰੀ ਅਕਾਲ ਪੁਰਖ ਪਰਮਾਤਮਾ ਦੇ ਸੰਤ ਹਨ, ਜਿਨ੍ਹਾਂ ਸਾਸ ਗਰਾਸ ਨਾ ਵਿਸਰੈ, ਹਰ ਨਾਮਾ ਮਨ ਮੰਤ, ਧੰਨ ਸੇ ਸੇ ਨਾਨਕਾ ਪੂਰਨ ਸੋਈ ਸੰਤ। ਭੇਟੇ ਤੋਂ ਭਾਵ ਕਿ ਉਹਨਾਂ ਦੇ ਨਾਲ ਮਿਲਾਪ ਹੋ ਜਾਵੇ, ਅਥਵਾ ਗੁਰੂ ਪੂਰਾ ਗੁਰੂ ਜੋ ਸੰਤ ਆਪ ਸੰਤ ਹੈ, ਗੁਰੂ ਦੇ ਨਾਲ ਮਿਲਾਪ ਹੋ ਜਾਵੇ, ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾਈਏ ਤਾਂ ਵਿਸਾਖ ਜਿਹੜਾ ਹੈ ਉਹ ਸੁਹਾਵਾ ਬਣ ਜਾਂਦਾ ਹੈ। ਆਪ ਸੰਗਤਾਂ ਵੱਡੇ ਭਾਗਾਂ ਵਾਲੇ ਹੋ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਰਸ ਰਹੇ ਹੋ, ਦਰਸ਼ਨ ਦਾਰੇ ਕਰ ਰਹੇ ਹੋ। ਹੁਣ ਕੁਝ ਸਮਾਂ ਆਪਾਂ ਸਤਸੰਗਤ ਜੀ ਜੋ ਅੱਜ ਦਾ ਇਤਿਹਾਸ ਹੈ ਉਸ ਦੇ ਨਾਲ ਜੁੜਨ ਦਾ ਯਤਨ ਕਰਾਂਗੇ ਕਿ ਕਲਗੀਧਰ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੱਜ ਦਾ ਦਿਨ ਵਿਸਾਖੀ ਵਾਲਾ ਦਿਨ ਹੀ ਕਿਉਂ ਚੁਣਦੇ ਹਨ। ਖਾਲਸਾ ਸਾਜਨਾ ਦਿਵਸ ਖਾਲਸੇ ਨੂੰ ਪ੍ਰਗਟ ਕੀਤਾ ਸੱਚੇ ਪਾਤਸ਼ਾਹ ਜੀ ਨੇ ਵਿਸਾਖੀ ਵਾਲੇ ਦਿਨ, ਕੌਤਕ ਕੀਤਾ, ਅਚਰਜ ਕੌਤਕ ਕਿ ਸੰਗਤ ਸਤਸੰਗ ਜੀ ਬੁਲਾਉਣਾ ਕੀਤੀ ਹੈ, ਪੱਤਰਕਾਵਾਂ ਭੇਜ ਕਰਕੇ ਸਾਰੇ ਹੀ ਭਾਰਤ ਦੇ ਵਿੱਚੋਂ ਸੰਗਤਾਂ ਆ ਕਰਕੇ ਇਕੱਤਰ ਹੋਈਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦਿਨ ਸੰਗਤ ਦੇ ਵਿੱਚ ਆਵਾਜ਼ ਦਿੱਤੀ ਕਿ ਹੈ ਕੋਈ ਸਿੱਖ ਬੇਟਾ ਜੋ ਕਰੇ ਸੀਸ ਭੇਟਾ। ਸਤਸੰਗਤ ਜੀ ਸੰਗਤ 'ਚ ਸ਼ਰਨਾਟਾ ਛਾ ਗਿਆ, ਕਿਉਂਕਿ ਇਹ ਕੌਤਕ ਹੀ ਅਜੀਬ ਅਚਰਜ ਕੌਤਕ ਸੀ। ਇਸ ਕੌਤਕ ਦਾ ਸਾਨੀ ਹੋਰ ਕੋਈ ਨਹੀਂ, ਕੇਵਲ ਤੇ ਕੇਵਲ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਹਨ। ਨਾ ਅਜੇ ਐਸਾ ਕੌਤਕ ਕੋਈ ਹੋਇਆ ਸੀ, ਨਾ ਅੱਗੇ ਕੋਈ ਹੋਵੇਗਾ। ਇਹ ਰਹਿਮਤ ਕੇਵਲ ਤੇ ਕੇਵਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਹੀ ਵਰਤਾਉਂਦੇ ਹਨ। ਪੰਜਾਂ ਦੇ ਸੀਸ ਲਏ ਨੇ ਅੱਜ ਦੇ ਦਿਨ ਸਤ ਸੰਗਤ ਜੀ।
ਧੜ ਦੇ ਨਾਲੋਂ ਵੱਖਰੇ ਕੀਤੇ ਨੇ ਸਤਸੰਗਤ ਜੀ। ਫਿਰ ਅੰਮ੍ਰਿਤ ਤਿਆਰ ਕੀਤਾ, ਛੱਟੇ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਦੇ ਉਹਨਾਂ ਸਿਰ ਲੱਥਿਆਂ ਦੇ ਉੱਤੇ ਧੜ ਵੱਖਰੇ ਪਏ ਨੇ, ਸੀਸ ਵੱਖਰੇ ਪਏ ਨੇ। ਸੱਚੇ ਪਾਤਸ਼ਾਹ ਜੀ ਨੇ ਛੱਟੇ ਦਿੱਤੇ ਨੇ, ਸੁਰਜੀਤ ਹੋਏ ਹਨ ਅਤੇ ਉਹਨਾਂ ਦੇ ਪਾਸੋਂ ਫਿਰ ਸਤਸੰਗਤ ਜੀ ਉਹ ਅੰਮ੍ਰਿਤ ਦੀ ਦਾਤ ਸਤਿਗੁਰਾਂ ਜੀ ਨੇ ਆਪ ਵੀ ਲਈ ਹੈ। ਭਾਵੇਂ ਕਿ ਕਈ ਐਸੇ ਬੁੱਧੀਜੀਵ ਮਿਲ ਜਾਂਦੇ ਹਨ ਜਿਹੜੇ ਕਹਿੰਦੇ ਸਨ ਬੱਕਰੇ ਬੱਧੇ ਸਨ ਜੀ, ਬੱਕਰੇ ਵੱਢੇ ਸਨ। ਨਹੀਂ ਗੁਰਮੁਖੋ, ਬਿਲਕੁਲ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕੋਈ ਧੋਖਾ ਨਹੀਂ ਕੀਤਾ। ਸੱਚੇ ਪਾਤਸ਼ਾਹ ਜੀ ਨੇ ਸਾਰੀ ਸੰਗਤ ਦੇ ਸਾਹਮਣੇ ਗੁਰਮੁਖੋ ਸੀਸ ਧੜਾਂ ਦੇ ਨਾਲੋਂ ਵੱਖਰੇ ਕੀਤੇ ਸਨ, ਕਿਉਂਕਿ ਖਾਲਸੇ ਪੰਥ ਦੀ ਨੀਂਹ ਰੱਖਣੀ ਸੀ ਉਸ ਖਾਲਸੇ ਦੀ ਜਿਸ ਖਾਲਸੇ ਨੇ ਨੀਹਾਂ ਦੇ ਵਿੱਚ ਖਲੋ ਕੇ ਵੀ ਜੈਕਾਰੇ ਗਜਾਉਣੇ ਸਨ, ਉਸ ਖਾਲਸੇ ਦੀ ਨੀਂਹ ਰੱਖਣੀ ਸੀ। ਸਤਸੰਗਤ ਜੀ, ਅਬੂ ਉਲ ਤਰਾਨੀ ਔਰੰਗਜ਼ੇਬ ਦਾ ਸੂਹੀਆ, ਜਿਹਦੀ ਰਿਪੋਰਟ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਕੌਤਕ ਸੱਚੇ ਪਾਤਸ਼ਾਹ ਜੀ ਨੇ ਸੰਗਤ ਦੇ ਸਾਹਮਣੇ ਕੀਤਾ ਹੈ। ਪੰਜ ਕਲਾਮਾਂ ਦਾ ਜ਼ਿਕਰ ਕਰਦਾ ਹੈ ਤੇ ਆਬੇ ਹਯਾਤ ਦਾ ਜ਼ਿਕਰ ਕਰਦਾ ਹੈ, ਭਾਵ ਕਿ ਪੰਜ ਬਾਣੀਆਂ ਪੜ੍ਹ ਕੇ ਅੰਮ੍ਰਿਤ ਤਿਆਰ ਕੀਤਾ ਗਿਆ। ਧੰਨ ਧੰਨ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀਆਂ ਲਿਖਤਾਂ ਮਿਲਦੀਆਂ ਹਨ, ਜਿਨ੍ਹਾਂ ਨੇ ਪੰਜਾਂ ਬਾਣੀਆਂ ਦਾ ਜ਼ਿਕਰ ਕੀਤਾ ਹੈ, ਅੰਮ੍ਰਿਤ ਤਿਆਰ ਕੀਤਾ ਗਿਆ ਪੰਜ ਬਾਣੀਆਂ ਪੜ੍ਹ ਕੇ। ਤੇ ਫਿਰ ਸਤ ਸੰਗਤ ਜੀ ਉਹਨਾਂ ਗੁਰਮੁਖਾਂ ਦੇ ਉੱਤੇ ਜਿਨ੍ਹਾਂ ਨੇ ਆਪਣੇ ਸੀਸ ਗੁਰੂ ਦੇ ਚਰਨਾਂ 'ਚ ਦੇ ਦਿੱਤੇ ਸਨ, ਉਹਨਾਂ ਨੂੰ ਦੁਬਾਰਾ ਸੁਰਜੀਤ ਕੀਤਾ ਗਿਆ। ਤੇ ਕੀ ਇਹ ਸੰਭਵ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੁੱਛੀਏ ਨਾ, ਸਤਿਗੁਰੂ ਜੀ ਕਹਿੰਦੇ ਸਤਿਗੁਰ ਮੇਰਾ ਮਾਰ ਜਿਵਾਲੇ, ਇਹ ਸਮਰੱਥ ਗੁਰੂ ਦੀ ਰਹਿਮਤ ਆ। ਮਿਰਤਕ ਕੋ ਜਿਵਾਲਣ ਹਾਰ, ਇਹ ਸਤਿਗੁਰੂ ਜੀ ਦੀ ਵਡਿਆਈ ਹੈ। ਮਿਰਤਕ ਕੋ ਪਾਇਓ ਤਨ ਸਾਸਾ ਬਿਸ਼ਰਤ ਆਨ ਮਿਲਾਇਆ, ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰਨਾਮਾ ਮੁਖ ਗਾਇਆ, ਪੂਰੇ ਗੁਰ ਕੀ ਦੇਖ ਵਡਾਈ, ਤਾਂ ਕੀ ਕੀਮਤ ਕਹਿਣ ਨਾ ਜਾਈ। ਜਦੋਂ ਗੁਰਬਾਣੀ ਸਤਸੰਗਤ ਜੀ ਅਗਵਾਈ ਦੇਵੇ ਤਾਂ ਫਿਰ ਕੋਈ ਸ਼ੰਕਾ ਨਹੀਂ ਕਰਨਾ ਚਾਹੀਦਾ। ਜੇ ਇਤਿਹਾਸਕ ਪੱਖ ਵਿਚਾਰੀਏ ਤਾਂ ਗੁਰਮੁਖੋ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਿਸ ਵੇਲੇ ਦਿੱਲੀ ਪਹੁੰਚਦੇ ਹਨ, ਸਿਕੰਦਰ ਲੋਧੀ ਦਾ ਜੋ ਹਾਥੀ ਮਰ ਗਿਆ ਸੀ, ਮੁਹਾਵਤ ਨੇ ਆ ਕੇ ਤਰਲਾ ਲਿਆ ਕਿ ਸੱਚੇ ਪਾਤਸ਼ਾਹ ਮੈਂ ਤਾਂ ਗਰੀਬ ਆਪਣੀ ਰੋਜੀ ਰੋਟੀ ਇਸੇ ਤੋਂ ਹੀ ਚਲਾਉਂਦਾ ਹਾਂ, ਕਿਰਪਾ ਕਰੋ, ਰਹਿਮਤ ਕਰੋ। ਤਾਂ ਸਤਿਗੁਰਾਂ ਜੀ ਨੇ ਗੁਰਮੁਖੋ ਉਹ ਹਾਥੀ ਜਿਹੜਾ ਸੀ ਉਹ ਜਿਉਂਦਾ ਕਰ ਦਿੱਤਾ ਸੀ। ਸੋ ਕਹਿਣ ਤੋਂ ਭਾਵ ਕਿ ਇਹ ਸਮਰੱਥ ਗੁਰੂ ਦੀ ਬਖਸ਼ਿਸ਼ ਹੈ, ਇਹਦੇ ਵਿੱਚ ਸਾਡੀ ਬੁੱਧੀ ਜਾਂ ਸਾਡੀ ਅਵਸਥਾ ਨਹੀਂ ਗੁਰਮੁਖੋ, ਕੇਵਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਹੀ ਇਹ ਰਹਿਮਤ ਹੈ।
ਸ੍ਰੀ ਗੋਇੰਦਵਾਲ ਸਾਹਿਬ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਰਹਿਮਤ ਵਰਤਾਉਂਦੇ ਹਨ। ਜਿਵੇਂ ਗੁਰਮੁਖੋ ਆਪ ਜੀ ਨੂੰ ਪਤਾ ਹੈ ਕਿ ਤਈਏ ਤਾਪ ਦੇ ਨਾਲ ਇੱਕ ਮਾਂ ਦਾ ਨੌਜਵਾਨ ਪੁੱਤਰ ਮਰ ਗਿਆ ਸੀ, ਆ ਕੇ ਤਰਲਾ ਲਿਆ ਤੇ ਸਤਿਗੁਰਾਂ ਜੀ ਨੇ ਜਿਉਂਦਾ ਕੀਤਾ ਹੈ। ਪੰਜਵੇਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਰਹਿਮਤ ਕੀਤੀ, ਜੋ ਭਾਈ ਸੰਮਣ ਜੀ ਸਤ ਸੰਗਤ ਜੀ ਉਹਨਾਂ ਦੇ ਸੁਪੁੱਤਰ ਮੂਸਨ ਜੀ ਨੂੰ ਸੱਚੇ ਪਾਤਸ਼ਾਹ ਜੀ ਨੇ ਜੀਵਨ ਦਾਨ ਦਿੱਤਾ ਸੀ। ਸੋ ਕਹਿਣ ਤੋਂ ਭਾਵ ਕਿ ਸਤਿਗੁਰੂ ਜੀ ਦੀ ਵਡਿਆਈ ਹੈ, ਸੱਚੇ ਪਾਤਸ਼ਾਹ ਜੀ ਦੀ ਵਡਿਆਈ ਹੈ, ਸਮਰੱਥ ਸਤਿਗੁਰੂ ਸੱਚੇ ਪਾਤਸ਼ਾਹ ਜੀ ਹਨ, ਸਾਨੂੰ ਕੋਈ ਸ਼ੰਕਾ ਆਦਿਕ ਨਹੀਂ ਕਰਨਾ ਚਾਹੀਦਾ। ਹੁਣ ਜੇ ਗੁਰਮੁਖੋ ਆਪਾਂ ਦੇਖੀਏ ਕਿ ਵਿਸਾਖੀ ਵਾਲਾ ਦਿਨ ਹੀ ਕਿਉਂ ਸੱਚੇ ਪਾਤਸ਼ਾਹ ਜੀ ਨੇ ਚੁਣਨਾ ਕੀਤਾ ਹੈ, ਇਹਦੇ ਪਿੱਛੇ ਵੀ ਸਤਸੰਗਤ ਜੀ ਬੜੀ ਵੱਡੀ ਰਹਿਮਤ ਹੈ, ਬੜੀ ਵੱਡੀ ਬਖਸ਼ਿਸ਼ ਹੈ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੇ ਦੁਨੀਆ ਨੂੰ ਤਾਰਨ ਦੇ ਲਈ ਉਦਾਸੀਆਂ ਦੀ ਆਰੰਭਤਾ ਕਰਦੇ ਹਨ, ਇਤਿਹਾਸਕਾਰ ਦੱਸਦੇ ਹਨ ਕਿ ਉਹ ਵਿਸਾਖੀ ਵਾਲਾ ਦਿਨ ਸੀ। ਦੀਨ ਦੁਨੀਆ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੇ ਪਾਂਡੇ ਨੂੰ ਉਪਦੇਸ਼ ਬਖਸ਼ਦੇ ਹਨ ਸਤ ਸੰਗਤ ਜੀ, ਤੇ ਹਰਿਦੁਆਰ ਸਤਿਗੁਰਾਂ ਜੀ ਨੇ ਉਪਦੇਸ਼ ਬਖਸ਼ਿਆ। ਜਿਸ ਸਮੇਂ ਉਹ ਸੂਰਜ ਨੂੰ ਪਾਣੀ ਪਾਉਂਦੇ ਸਨ, ਸੱਚੇ ਪਾਤਸ਼ਾਹ ਜੀ ਨੇ ਆਪਣੀ ਜ਼ਮੀਨ ਫਸਲ ਨੂੰ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ। ਪੁੱਛਿਆ ਕਿ ਇੰਨੀ ਦੂਰ ਤੁਹਾਡੀ ਫਸਲ ਜ਼ਮੀਨ ਹੈ, ਪਾਣੀ ਪਹੁੰਚ ਜਾਵੇਗਾ? ਸਤਿਗੁਰੂ ਜੀ ਕਹਿੰਦੇ ਉਹ ਤਾਂ ਆ ਹੈ, ਔਡੀ ਦੂਰ ਤੁਹਾਡਾ ਸੂਰਜ ਹੈ, ਕੀ ਉੱਥੇ ਪਹੁੰਚੇਗਾ? ਇਹ ਸਮਝਾਉਣ ਦਾ ਢੰਗ ਸੀ ਸੱਚੇ ਪਾਤਸ਼ਾਹ ਜੀ ਦਾ। ਉਪਦੇਸ਼ ਬਖਸ਼ਿਸ਼ ਕਰਦੇ ਹਨ, ਉਹ ਵੀ ਵਿਸਾਖੀ ਵਾਲਾ ਦਿਨ ਸੀ। ਸੋ ਗੁਰਮੁਖੋ ਹੋਰ ਵੀ ਇਤਿਹਾਸ ਦੇ ਵਿੱਚ ਅਜਿਹੀਆਂ ਘਟਨਾਵਾਂ, ਅਜਿਹੇ ਤੱਥ ਮਿਲ ਜਾਂਦੇ ਹਨ, ਜਿਵੇਂ ਤੀਸਰੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਦੇ ਸਨਮੁਖ ਬੇਨਤੀ ਕੀਤੀ ਭਾਈ ਪਾਰੋ ਜੀ ਨੇ, ਤੇ ਵਿਸਾਖੀ ਜੋ ਮਨਾਉਣ ਨੂੰ ਸੱਚੇ ਪਾਤਸ਼ਾਹ ਜੀ ਨੇ ਆਰੰਭਤਾ ਜਿਹੜੀ ਉਹ ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਕੀਤੀ ਹੈ। ਇਹ ਬੇਨਤੀ ਕੀਤੀ ਗਈ ਸੀ, ਸਤਿਗੁਰੂ ਜੀ ਭਾਰੀ ਇਕੱਠ ਹੋਵੇਗਾ ਗੁਰਮੁਖ ਪਿਆਰਿਆਂ ਦਾ ਤੇ ਇੱਕ ਦੂਸਰੇ ਦੇ ਪਾਸੋਂ ਕੁਝ ਗੁਣ ਲੈ ਸਕਦੇ ਹਾਂ। ਜਿਹੜੇ ਨਾਮ ਰਸੀਏ ਨੇ, ਜਿਨ੍ਹਾਂ ਦੀ ਅਵਸਥਾ ਹੈ, ਉਹਨਾਂ ਨੂੰ ਪੁੱਛਿਆ ਜਾ ਸਕਦਾ ਹੈ ਕਿ ਇਹ ਅਵਸਥਾ ਤੁਹਾਡੇ ਕੋਲ ਕਿੱਦਾਂ ਆਈ, ਕਿਸ ਤਰ੍ਹਾਂ ਬਣੀ। ਇਸ ਕਰਕੇ ਸੰਗਤ ਦੀ ਇਕੱਤਰਤਾ ਹੋਣੀ ਜ਼ਰੂਰੀ ਹੈ। ਤੇ ਸਤਿਗੁਰਾਂ ਜੀ ਨੇ ਫਿਰ ਵਿਸਾਖੀ ਵਾਲੇ ਦਿਨ ਭਾਰੀ ਜੋੜ ਮੇਲੇ ਦੀ ਆਰੰਭਤਾ ਕੀਤੀ ਸੀ। ਧੰਨ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੇ ਹੀ ਪੰਦਰਾਂ ਸੌ ਜੋ ਸਤਸੰਗਤ ਜੀ ਸਤਵੰਜਾ ਈਸਵੀ ਨੂੰ ਜਾਤ ਪਾਤ ਤੋਂ ਉੱਪਰ ਉੱਠ ਕੇ ਜੋ ਜਾਤ ਪਾਤ ਦਾ ਬੋਲਬਾਲਾ ਸੀ, ਜਿਹੜੇ ਆਪਣੇ ਆਪ ਨੂੰ ਉੱਚੀ ਜਾਤ ਦੇ ਸਮਝਦੇ ਸਨ, ਉਹ ਨੀਵੀਂ ਜਾਤ ਵਾਲਿਆਂ ਨੂੰ ਪਾਣੀ ਤੱਕ ਨਹੀਂ ਦਿੰਦੇ ਸਨ। ਸੱਚੇ ਪਾਤਸ਼ਾਹ ਜੀ ਨੇ ਬਾਉਲੀ ਦਾ ਨਿਰਮਾਣ ਕਰਵਾਇਆ, ਉਹ ਵੀ ਵਿਸਾਖੀ ਵਾਲਾ ਦਿਨ ਸੀ।
ਇਸੇ ਤਰ੍ਹਾਂ ਸਤਸੰਗਤ ਜੀ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪੰਦਰਾਂ ਸੌ ਜੋ ਛਿਆਸੀ ਈਸਵੀ ਨੂੰ ਸ੍ਰੀ ਅੰਮ੍ਰਿਤਸਰ ਸਰੋਵਰ ਨੂੰ ਪ੍ਰਗਟ ਕਰਦੇ ਹਨ, ਮਹਾਨਤਾ ਦਰਸਾਉਂਦੇ ਹਨ ਸਰੋਵਰ ਦੀ। ਉਹ ਵੀ ਵਿਸਾਖੀ ਵਾਲਾ ਦਿਨ ਸੀ ਕਿ ਜੋ ਇੱਕ ਕੋਹੜੀ ਸੀ, ਬੀਬੀ ਰਜਨੀ ਦਾ ਘਰ ਵਾਲਾ ਸੀ, ਪਤੀ ਸੀ, ਉਹ ਕੋਹੜੀ ਸੀ। ਸਤਸੰਗਤ ਜੀ ਜਦੋਂ ਆ ਕੇ ਅਜੇ ਸਰੋਵਰ ਪ੍ਰਗਟ ਨਹੀਂ ਸੀ ਹੋਇਆ, ਇੱਥੇ ਇਸ਼ਨਾਨ ਕਰਦਾ ਹੈ, ਨੌ ਬਰ ਨੌ ਹੋ ਜਾਂਦਾ ਹੈ। ਉਹ ਬੀਬੀ ਕਹਿੰਦੀ ਤੂੰ ਮੇਰਾ ਪਤੀ ਨਹੀਂ। ਸਤਸੰਗਤ ਜੀ ਇਸ ਉਲਝਣ ਨੂੰ ਫਿਰ ਧੰਨ ਗੁਰੂ ਅਰਜਨ ਦੇਵ ਸਾਹਿਬ ਜੀ ਸੁਲਝਾਉਂਦੇ ਹਨ ਤੇ ਅੰਮ੍ਰਿਤ ਸਰੋਵਰ ਦੀ ਮਹਾਨਤਾ ਦਰਸਾਉਂਦੇ ਹਨ, ਪ੍ਰਗਟ ਕਰਦੇ ਹਨ। ਉਹ ਵੀ ਵਿਸਾਖੀ ਵਾਲਾ ਦਿਨ ਸੀ। ਸੋ ਗੁਰਮੁਖੋ ਸੋਲਾਂ ਸੌ ਚੌਂਹਠ ਈਸਵੀ ਨੂੰ ਸੱਚੇ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਸਨ। ਸੋ ਇਹ ਵੀ ਜੋ ਵਿਸਾਖੀ ਵਾਲਾ ਹੀ ਦਿਨ ਸੀ। ਵਿਸਾਖੀ ਵਾਲੇ ਦਿਨ ਹੀ ਸਤ ਸੰਗਤ ਜੀ ਭਾਈ ਮੱਖਣ ਸ਼ਾਹ ਲੁਬਾਣੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਪਛਾਣ ਕੀਤੀ ਸੀ। ਇਹ ਵੀ ਗੁਰਮੁਖੋ ਬੜੀ ਵੱਡੀ ਇੱਕ ਕਹਿ ਲਓ ਅਵਸਥਾ ਹੈ, ਇੱਕ ਬੜੀ ਵੱਡੀ ਬੁੱਧੀ ਹੈ ਕਿ ਪੂਰੇ ਗੁਰੂ ਦੀ ਪਛਾਣ ਆ ਜਾਵੇ। ਤੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਜੋ ਆਪਾਂ ਇਤਿਹਾਸ ਪੜ੍ਹਦੇ ਹਾਂ, ਗੁਰਲਾਧੋ ਰੇ ਗੁਰਲਾਧੋ ਰੇ, ਉਹ ਵਿਸਾਖੀ ਵਾਲਾ ਦਿਨ ਸੀ। ਸੋਲਾਂ ਸੌ ਛਿਹੱਤਰ ਈਸਵੀ ਨੂੰ ਸਤਸੰਗਤ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਹਨ। ਭਾਈ ਰਾਮ ਕੌਰ ਜੀ ਜੋ ਤਿਲਕ ਲਾਉਂਦੇ ਹਨ, ਵਿਸਾਖੀ ਵਾਲਾ ਦਿਨ ਸੀ। ਸਤਸੰਗਤ ਜੀ ਅਜੀਬ ਕੌਤਕ ਸਤਿਗੁਰਾਂ ਜੀ ਨੇ ਰਚੇ ਹਨ। ਸਤਾਰਾਂ ਸੌ ਛੇ ਨੂੰ ਵਿਸਾਖੀ ਵਾਲੇ ਦਿਨ ਜੋ ਸਾਬੋ ਕੀ ਤਲਵੰਡੀ ਤਖਤ ਸ੍ਰੀ ਦਮਦਮਾ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ ਆਪ ਮਨਾਈ। ਭਾਰੀ ਇਕੱਠ ਹੋਇਆ ਸੰਗਤ ਦਾ, ਇੱਕ ਲੱਖ ਵੀਹ ਹਜ਼ਾਰ ਗੁਰੂ ਦੇ ਪ੍ਰਾਣੀਆਂ ਨੇ ਸਤਸੰਗਤ ਜੀ ਅੰਮ੍ਰਿਤ ਛਕਣਾ ਕੀਤਾ। ਵਿਸਾਖੀ ਵਾਲਾ ਦਿਨ ਸੀਗਾ। ਸਤਾਰਾਂ ਸੌ ਚੌਦਾਂ ਈਸਵੀ ਨੂੰ ਸਤਸੰਗਤ ਜੀ ਬਾਬਾ ਬੰਦਾ ਬਹਾਦਰ ਜੀ ਨੇ ਜੋ ਸੰਗਤ ਦਾ ਇਕੱਠ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਜੀ ਨੇ, ਉਹਦੇ ਵਿੱਚ ਪੰਥ ਕੌਮ ਦੀ ਚੜ੍ਹਦੀ ਕਲਾ ਦੇ ਗੁਰਮਤੇ ਕੀਤੇ ਗਏ। ਸੋ ਉਹ ਵੀ ਵਿਸਾਖੀ ਵਾਲਾ ਦਿਨ ਸੀ। ਸੋ ਗੁਰਮੁਖੋ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜੋ ਜਲਿਆਂ ਵਾਲੇ ਬਾਗ ਦਾ ਸਾਕਾ ਵਾਪਰਿਆ ਹੈ, ਉਹ ਵੀ ਵਿਸਾਖੀ ਵਾਲਾ ਦਿਨ। ਅਨੇਕ ਸਿੰਘ ਸਿੰਘਣੀਆਂ ਸ਼ਹਾਦਤ ਦਾ ਜਾਮ ਪੀਂਦੇ ਹਨ, ਵਿਸਾਖੀ ਵਾਲਾ ਦਿਨ ਸੀ ਸਤਸੰਗਤ ਜੀ। ਸੋ ਉੱਨੀ ਸੌ ਅਠੱਤਰ ਜੋ ਕਿ ਨਕਲੀ ਨਿਰੰਕਾਰੀ ਜਿਨ੍ਹਾਂ ਨੇ ਗੁਰੂ ਘਰ ਦੀ ਬੇਅਦਬੀ ਕੀਤੀ, ਸਤਿਗੁਰਾਂ ਜੀ ਦੀ ਬੇਅਦਬੀ ਕੀਤੀ, ਉਹਨਾਂ ਨੂੰ ਰੋਕਣ ਦੇ ਲਈ ਜੋ ਸਤਸੰਗਤ ਜੀ ਗੁਰੂ ਦੇ ਪਿਆਰਿਆਂ ਨੇ ਸ਼ਾਂਤਮਈ ਢੰਗ ਦੇ ਨਾਲ ਜਾ ਕਰਕੇ ਰੋਕਣ ਦਾ ਯਤਨ ਕੀਤਾ, ਗੋਲੀਆਂ ਚਲਾ ਕਰਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹ ਵੀ ਵਿਸਾਖੀ ਵਾਲਾ ਦਿਨ ਸੀਗਾ। ਸੋ ਕਹਿਣ ਤੋਂ ਭਾਵ ਕਿ ਗੁਰਮੁਖੋ ਅਨੇਕ ਹੀ ਇਤਿਹਾਸਕ ਤੱਥ ਮਿਲਦੇ ਹਨ ਜੋ ਵਿਸਾਖੀ ਵਾਲੇ ਦਿਨ ਸਤ ਸੰਗਤ ਜੀ ਜੁੜਦੇ ਹਨ ਵਿਸਾਖੀ ਵਾਲੇ ਦਿਨ ਦੇ ਨਾਲ। ਸੋ ਆਪਾਂ ਸਾਰੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜੋ ਅੱਜ ਦੇ ਦਿਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਦੀ ਦਾਤ ਦੇ ਕਰਕੇ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ, ਵੱਡੀ ਬਖਸ਼ਿਸ਼ ਵੱਡੀ ਰਹਿਮਤ ਕੀਤੀ, ਸਾਨੂੰ ਪਛਾਣ ਆ ਜਾਵੇ। ਸੋ ਇਸ ਕਰਕੇ ਸਤਸੰਗਤ ਜੀ, ਜਿੱਥੇ ਆਪਾਂ ਹਰ ਮਹੀਨੇ ਹਰ ਸੰਗਰਾਂਦ ਵਾਲੇ ਦਿਨ ਗੁਰੂ ਘਰ ਪਹੁੰਚਦੇ ਹਾਂ, ਇਹ ਮਨੌਤ ਹੈ ਕਿ ਸਤਿਗੁਰਾਂ ਜੀ ਦਾ ਉਪਦੇਸ਼ ਸੁਣਦੇ ਹਾਂ ਤੇ ਆਉਣ ਵਾਲਾ ਸਮਾਂ ਸੁਭਾਗਾ ਬਣ ਜਾਂਦਾ ਹੈ। ਤੇ ਇਹ ਸੱਚ ਹੈ, ਜਦੋਂ ਆਪਾਂ ਗੁਰੂ ਦੀ ਬਾਣੀ ਦੇ ਨਾਲ ਜੁੜਾਂਗੇ, ਆਉਣ ਵਾਲਾ ਸਮਾਂ ਸੱਚਮੁੱਚ ਸਤਸੰਗਤ ਜੀ ਸੁਭਾਗਾ ਬਣ ਜਾਵੇਗਾ। ਜਿੱਥੇ ਆਪਾਂ ਉਪਦੇਸ਼ ਸੁਣਦੇ ਹਾਂ, ਉੱਥੇ ਗੁਰਮੁਖੋ ਇਹ ਵੀ ਯਤਨ ਕਰਨਾ ਕਿ ਜਿਹੜੀਆਂ ਰਹਿਮਤਾਂ, ਜਿਹੜੀਆਂ ਬਖਸ਼ਿਸ਼ਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਿੱਤੀਆਂ ਨੇ, ਕਿਤੇ ਅਸੀਂ ਉਹਨਾਂ ਤੋਂ ਵਾਂਝੇ ਤਾਂ ਨਹੀਂ। ਗੁਰਮੁਖੋ ਨਸ਼ਿਆਂ ਦਾ ਤਿਆਗ ਕਰੀਏ, ਪਤਿਤ ਪੁਣੇ ਤੋਂ ਬਾਹਰ ਆ ਕਰਕੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜੀਏ, ਖੰਡੇ ਬਾਟੇ ਦੀ ਪੌੜ ਛਕੀਏ, ਸਾਡੀਆਂ ਮਨਾਈਆਂ ਹੋਈਆਂ ਵਿਸਾਖੀਆਂ ਸਫਲੀਆਂ ਹੋ ਜਾਣਗੀਆਂ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਹੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਆਉਣ ਵਾਲਾ ਸਮਾਂ ਸਭਨਾਂ ਦੇ ਲਈ ਖੁਸ਼ੀਆਂ ਦੇ ਨਾਲ ਭਰ ਜਾਵੇ, ਆਪਣੇ ਚਰਨਾਂ ਦੇ ਨਾਲ ਜੋੜ ਕਰਕੇ ਰੱਖਣ, ਬਾਣੀ ਅਤੇ ਬਾਣੇ ਦੀ ਦਾਤ ਬਖਸ਼ਣ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣ। ਸੋ ਗੁਰਮੁਖੋ ਆਪ ਸਰਬੱਤ ਸੰਗਤਾਂ ਨੂੰ ਸੱਚੇ ਪਾਤਸ਼ਾਹ ਜੀ ਦੇ ਜੋ ਅੱਜ ਦਾ ਦਿਨ ਸਤਿਗੁਰਾਂ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ੀ, ਖਾਲਸਾ ਪੰਥ ਦੀ ਸਿਰਜਣਾ ਕੀਤੀ, ਖਾਲਸਾ ਪ੍ਰਗਟ ਕੀਤਾ, ਬੇਅੰਤ ਬੇਅੰਤ ਵਧਾਈਆਂ ਹੋਣ। ਸੋ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਬੋਲਦਿਆਂ ਅਨੇਕ ਹੀ ਭੁੱਲਾਂ ਹੋਈਆਂ, ਸਤਿਗੁਰ ਜੀ ਬਖਸ਼ਣਹਾਰ ਹਨ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣਹਾਰ ਹਨ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਓ ਮੇਲ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।